ਸਫਲ ਲੋਕਾਂ ਦੀਆਂ ਆਦਤਾਂ। ਆਦਤਾਂ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਬਦਲਾਵ ਲਿਆਉਂਦੀਆਂ ਹਨ। ਜ਼ਿੰਦਗੀ ਵਿੱਚ ਉੱਪਰ ਜਾਣ ਲਈ ਚੰਗੀਆਂ ਆਦਤਾਂ ਦਾ ਹੋਣਾ ਬਹੁਤ ਜ਼ਰੂਰੀ ਹੈ। ਬੁਰੀਆਂ ਆਦਤਾਂ ਸਾਨੂੰ ਹੇਠਾਂ ਡੇਗਦੀਆਂ ਹਨ। ਸਫਲ ਲੋਕਾਂ ਦੀਆਂ ਆਦਤਾਂ ਵਿੱਚ ਸਮਾਂ ਬਹੁਤ ਮਹੱਤਵਪੂਰਨ ਹੈ। ਸਮੇਂ ਦੀ ਚੰਗੀ ਵਰਤੋਂ ਕਰੋ ਅਤੇ ਮਾੜੀਆਂ ਆਦਤਾਂ ਵੱਲ ਜਾਂ। ਅਸਫਲ ਲੋਕ ਸਮੇਂ ਦੀ ਕਦਰ ਨਹੀਂ ਕਰਦੇ। ਪਰਮਾਤਮਾ ਨੇ ਹਰ ਇੱਕ ਨੂੰ ਚੌਵੀ ਘੰਟੇ ਦਿੱਤੇ ਹਨ। ਸਫਲ ਲੋਕ ਹਰ ਇੱਕ ਮਿੰਟ ਦੀ ਚੰਗੀ ਵਰਤੋਂ ਕਰਦੇ ਹਨ। ਇਹ ਸਾਰੀਆਂ ਸਫਲ ਲੋਕਾਂ ਦੀਆਂ ਆਦਤਾਂ ਵਿੱਚ ਸ਼ਾਮਿਲ ਹੁੰਦੀਆਂ ਹਨ। ਸਫਲ ਲੋਕ ਹਮੇਸ਼ਾ ਸਮੇਂ ਦੇ ਪਾਬੰਦ ਹੁੰਦੇ ਹਨ। ਸਫਲ ਲੋਕ ਹਮੇਸ਼ਾ ਆਪਣੇ ਆਪ ਨੂੰ ਬਿਹਤਰ ਅਤੇ ਚੁਸਤ ਸਮਝਦੇ ਹਨ। ਸਫਲ ਲੋਕ ਪਹਿਲਾਂ ਸੁਣਦੇ ਹਨ ਅਤੇ ਫਿਰ ਬੋਲਦੇ ਹਨ। ਕਾਮਯਾਬ ਲੋਕ ਕੰਮ ਕਰਨ ਲਈ ਹਮੇਸ਼ਾ ਸਹੀ ਸਮੇਂ ਦੀ ਉਡੀਕ ਨਹੀਂ ਕਰਦੇ। ਸਫਲ ਲੋਕ ਦੂਜਿਆਂ ਦੀ ਤਾਰੀਫ਼ 'ਤੇ ਤਾਰੀਫ਼ ਕਰਦੇ ਹਨ। ਸਫਲ ਲੋਕ ਹਮੇਸ਼ਾ ਆਪਣੇ ਮਨ ਨੂੰ ਸ਼ਾਂਤ ਰੱਖਦੇ ਹਨ। ਕਾਮਯਾਬ ਲੋਕ ਹਮੇਸ਼ਾ ਬੁਰੇ ਲੋਕਾਂ ਨੂੰ ਵੀ ਚੰਗੀ ਸਲਾਹ ਦਿੰਦੇ ਹਨ। ਸਫਲ ਲੋਕ ਹਮੇਸ਼ਾ ਭਵਿੱਖ ਲਈ ਪਹਿਲਾਂ ਤੋਂ ਯੋਜਨਾ ਬਣਾਉਂਦੇ ਹਨ। ਸਫਲ ਲੋਕ ਹਮੇਸ਼ਾ ਤੰਦਰੁਸਤ ਰਹਿੰਦੇ ਹਨ। ਸਫਲ ਲੋਕ ਹਮੇਸ਼ਾ ਆਪਣੇ ਸਮੇਂ ਨੂੰ ਸਮਝਦਾਰੀ ਨਾਲ ਵਰਤਦੇ ਹਨ। ਉਹ ਹਰ ਇੱਕ ਪਲ, ਹਰ ਇੱਕ ਮਿੰਟ ਨੂੰ ਸਮਝਦਾਰੀ ਨਾਲ ਵਰਤਦੇ ਹਨ। ਉਹ ਹਮੇਸ਼ਾ ਸਮੇਂ ਦੀ ਪਾਲਣਾ ਕਰਨਾ ਪਸੰਦ ਕਰਦੇ ਹਨ। ਹਰ ਰੋਜ਼ ਸਵੇਰੇ ਜਲਦੀ ਉੱਠ ਕੇ ਉਹ ਹਮੇਸ਼ਾ ਇਹ ਸੋਚਦੇ ਹੈ, ਸਮੇਂ ਦੀ ਪੂਰੀ ਵਰਤੋਂ ਕਿਵੇਂ ਕੀਤੀ ਜਾ ਸਕੇ। ਉਹ ਕਦੇ ਵੀ ਸਮਾਂ ਬਰਬਾਦ ਨਹੀਂ ਕਰਦੇ, ਕਿਉਂਕਿ ਉਹ ਸਮੇਂ ਦੀ ਕੀਮਤ ਜਾਣਦੇ ਹਨ।